ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੰਗਰੂਰ ਤੋਂ ਬਣੇ ਨਵੇਂ ਸਾਂਸਦ Meet Hayer ਆਮ ਆਦਮੀ ਪਾਰਟੀ ਵੱਲੋਂ ਕੱਲ ਚੱਲਦੇ ਸੈਸ਼ਨ ਦੇ ਵਿੱਚ, ਯਾਨੀ ਕਿ ਸੰਸਦ ਭਵਨ ਦੇ ਵਿੱਚ Kangana Ranaut ਅਤੇ ਦੇਸ਼ ਦੇ ਤੀਜੀ ਵਾਰ ਬਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਲਗਾਈ ਕਲਾਸ। ਹੋ ਗਈ ਤੂੰ ਤੂੰ ਮੈਂ ਮੈਂ। ਜਦੋਂ Kangana Ranaut ਨੇ ਆਪਣਾ ਭਾਸ਼ਣ ਦੇਣਾ ਸ਼ੁਰੂ ਕੀਤਾ, ਉਸ ਨੇ ਭਾਰਤੀ ਜਨਤਾ ਪਾਰਟੀ ਦੇ ਪਿਛਲੇ 10 ਸਾਲਾਂ ਦੇ ਜਿਹੜੇ ਕਾਰਜ ਵਰਕ ਕੀਤੇ ਗਏ ਜਾਂ ਕੰਮ ਕੀਤੇ ਗਏ, ਉਸ ਦੀ ਉਸਨੇ ਰੱਜ ਕੇ ਪ੍ਰਸ਼ੰਸਾ ਕੀਤੀ, ਰੱਜ ਕੇ ਸ਼ਲਾਘਾ ਕੀਤੀ। ਉਹਨਾਂ ਨੇ ਕਿਹਾ ਕਿ ਅਰਥ ਵਿਵਸਥਾ ਦੇ ਵਿੱਚ ਜਿਹੜਾ ਬੂਸਟ ਆਇਆ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਦੇਣ ਹੈ ਅਤੇ ਜਿੱਥੇ ਵੀ ਕੋਈ ਡਿਸਾਸਟਰ ਹੁੰਦਾ ਹੈ, ਭੂਚਾਲ ਆਉਂਦਾ ਹੈ, ਹੜ੍ਹ ਆਉਂਦਾ ਹੈ ਜਾਂ ਹੋਰ ਕੋਈ ਕੁਦਰਤੀ ਆਫਤ ਆਉਂਦੀ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹਮੇਸ਼ਾ ਰੈਡੀ ਰਹਿੰਦੀ ਹੈ ਅਤੇ ਸਰਵ ਕਰਦੀ ਹੈ। ਐਨਵਾਇਰਮੈਂਟਲ ਦੀ ਵੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਜਦੋਂ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੱਤਾ ਦੇ ਵਿੱਚ ਆਈ ਹੈ, ਭਾਰਤ ਦੇ ਵਿੱਚ ਐਨਵਾਇਰਮੈਂਟਲ ਬਹੁਤ ਵਧੀਆ ਹੋਇਆ ਹੈ, ਐਨਵਾਇਰਮੈਂਟ ਦੇ ਵਿੱਚ ਗਰੋਥ ਹੋਈ ਹੈ, ਯਾਨੀ ਕਿ ਪੋਲਿਊਸ਼ਨ ਨੂੰ ਲੈ ਕੇ ਵੀ ਸਿਫਤਾਂ ਦੇ ਪੁਲ ਬੰਨੇ ਨਵੀਂ ਬਣੀ ਸਾਂਸਦ ਮੰਡੀ ਹਿਮਾਚਲ ਤੋਂ Kangana Ranaut ਨੇ। ਇਸ ਨੂੰ ਲੈ ਕੇ ਜਦੋਂ Meet Hayer, ਜੋ ਹਲਕਾ ਸੰਗਰੂਰ ਤੋਂ ਲੋਕ ਸਭਾ ਦੀ ਚੋਣ ਜਿੱਤੇ ਨੇ ਆਮ ਆਦਮੀ ਪਾਰਟੀ ਵੱਲੋਂ, ਜਦੋਂ ਉਹਨਾਂ ਦਾ ਨਾਮ ਆਇਆ, ਉਹਨਾਂ ਨੇ ਰੱਜ ਕੇ ਕਲਾਸ ਲਾਈ ਭਾਰਤੀ ਜਨਤਾ ਪਾਰਟੀ ਦੀ ਨਵੀਂ ਬਣੀ ਐਮਪੀ Kangana Ranaut ਅਤੇ ਤੀਜੀ ਵਾਰ ਬਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ। ਉਹਨਾਂ ਨੇ ਕਿਹਾ, ਕਿਹੜੇ ਐਨਵਾਇਰਮੈਂਟ ਦੀ ਗੱਲ ਕਰਦੇ ਹੋ, ਕਿਹੜੇ ਤੁਸੀਂ ਵਾਤਾਵਰਣ ਦੀ ਗੱਲ ਕਰਦੇ ਹੋ? 180 ਦੇਸ਼ਾਂ ਦਾ ਸਰਵੇ ਹੋਇਆ ਹੈ, ਯਾਨੀ ਕਿ 180 ਦੇਸ਼ਾਂ ਦੇ ਸਰਵੇ ਦੇ ਵਿੱਚ ਜਿਹੜੇ ਵਾਤਾਵਰਣ ਦੇ ਆંਕੜੇ ਕੱਢੇ ਗਏ ਨੇ ਤੇ ਭਾਰਤ 180ਵੇਂ ਨੰਬਰ ਤੇ ਹੈ, ਯਾਨੀ ਕਿ ਭਾਰਤ ਜਿਹੜਾ 179 ਨੰਬਰ ਤੇ ਵੀ ਨਹੀਂ ਹੈ, 180ਵੇਂ ਨੰਬਰ ਤੇ ਹੈ ਭਾਰਤ ਐਨਵਾਇਰਮੈਂਟਲ ਫੈਕਟਰ ਤੇ ਜਾਂ ਬੇਸ ਤੇ। ਤੁਸੀਂ ਕਿਹੜੇ ਐਨਵਾਇਰਮੈਂਟ ਦੀ ਗੱਲ ਕਰਦੇ ਹੋ? ਜੇਕਰ ਜੀਡੀਪੀ ਦੀ ਗੱਲ ਕਰੀਏ, ਜੀਡੀਪੀ ਸਭ ਤੋਂ ਵੱਧ ਗਿਰਿਆ ਹੈ ਤੇ ਉਹ ਗਿਰਿਆ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਵਿੱਚ। ਇੰਨੀ ਕਦੇ ਜੀਡੀਪੀ ਗਿਰੀ ਨਹੀਂ ਹੈ, ਇੰਨੇ ਪੈਸੇ ਦਾ ਮੁੱਲ ਕਦੇ ਘੱਟ ਨਹੀਂ ਹੋਇਆ। ਆਪਣਾ ਹਾਲ ਤੇ ਬੰਗਲਾਦੇਸ਼ ਨਾਲੋਂ ਵੀ ਮਾੜਾ ਹੈ। ਇਸ ਦੇ ਪੁਖਤਾ ਸਬੂਤ ਜਿਹੜੇ ਦਿੱਤੇ Meet Hayer ਨੇ Kangana Ranaut ਅਤੇ ਨਰਿੰਦਰ ਮੋਦੀ ਨੂੰ, ਯਾਨੀ ਕਿ ਰੱਜ ਕੇ ਕਲਾਸ ਲਾਈ Meet Hayer ਨੇ Kangana Ranaut ਦੀ ਅਤੇ ਤੀਜੀ ਵਾਰ ਬਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ। ਉਹਨਾਂ ਨੇ ਕਿਹਾ, ਤੁਸੀਂ ਕਿਹੜੇ ਡਿਵੈਲਪਮੈਂਟ ਦੀ ਗੱਲ ਕਰਦੇ ਹੋ, ਤੁਸੀਂ ਕਿਹੜੀ ਆਜ਼ਾਦੀ ਦੀ ਗੱਲ ਕਰਦੇ ਹੋ? ਜੇ ਤੁਸੀਂ ਆਜ਼ਾਦੀ ਦੀ ਗੱਲ ਕਰੋ, Kangana Ranaut ਕਹਿੰਦੀ ਹੈ ਕਿ ਜਦੋਂ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਹੈ, ਸੰਪੂਰਨ ਆਜ਼ਾਦੀ ਉਦੋਂ ਦੀ ਮਿਲੀ ਹੈ। ਜੇ ਗੱਲ ਕਰਦੀ ਹੈ ਜੀਡੀਪੀ, ਜੀਡੀਪੀ ਤੇ ਜ਼ੀਰੋ ਹਾਂ। ਜੇ ਗੱਲ ਕਰਦੇ ਹਾਂ ਐਨਵਾਇਰਮੈਂਟ ਤੇ, ਵਾਤਾਵਰਣ ਤੇ, ਉੱਥੇ ਵੀ ਆਪਾਂ ਜ਼ੀਰੋ ਹਾਂ।
ਜੇ ਗੱਲ ਕਰਦੇ ਹਾਂ ਰੁਪਈਏ ਦੀ ਕੀਮਤ ਦੀ, ਰੁਪਈਏ ਦੀ ਕੀਮਤ ਤਾਂ ਬੰਗਲਾਦੇਸ਼ ਨਾਲੋਂ ਵੀ ਮਾੜੀ ਹੋ ਗਈ ਹੈ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਨਵੇਂ ਬਣੇ ਸਾਂਸਦ ਹਲਕਾ ਸੰਗਰੂਰ ਤੋਂ Meet Hayer ਨੇ Kangana Ranaut ਨੂੰ ਵੀ ਘੇਰਿਆ ਅਤੇ ਐਸ ਵੈਲ ਐਜ਼ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਘੇਰਿਆ। ਉਸਨੇ ਕਈ ਸਵਾਲ ਪੁੱਛੇ। ਫਿਰ ਉਸਨੇ ਕਿਹਾ ਕਿ ਪੰਜਾਬ ਦਾ ਨਾਮ ਨਹੀਂ ਲਿਆ ਗਿਆ। 2024 ਦੇ ਬਜਟ ਦੇ ਵਿੱਚ ਤਿੰਨਾਂ ਅੱਖਰਾਂ ਦਾ ਪੰਜਾਬ ਹੈ, ਦੂਸਰੇ ਪਾਸੇ ਪੰਜਾਬ ਦੀ ਦੇਣ ਹੈ, ਯਾਨੀ ਕਿ 98% ਪੰਜਾਬ ਦੇ ਬਹਾਦਰ ਲੋਕਾਂ ਨੇ ਦੇਸ਼ ਲਈ ਕੁਰਬਾਨੀਆਂ ਕੀਤੀਆਂ ਨੇ ਅਤੇ ਲਗਭਗ 68% ਅਨਾਜ ਮੁਹੱਈਆ ਕਰਵਾਉਂਦਾ ਹੈ ਪੂਰੇ ਭਾਰਤ ਦੇ ਲੋਕਾਂ ਨੂੰ। ਲੇਕਿਨ ਪੰਜਾਬ ਦਾ ਨਾਮ ਲੈਣ ਲੱਗਿਆਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਵਿੱਤ ਮੰਤਰੀ ਸੀਤਾਰਮਨ ਨੂੰ ਕਿਉਂ ਚਿੜ ਚੜ੍ਹਦੀ ਹੈ? ਉਹਨਾਂ ਨੇ ਕਿਹਾ ਕੋਈ ਵੀ ਪੰਜਾਬ ਵਾਸਤੇ ਪੈਕੇਜ ਦਿੱਤਾ ਗਿਆ ਹੈ? ਇਸ ਨੂੰ ਲੈ ਕੇ ਵੀ ਸਵਾਲ ਖੜ੍ਹੇ ਕੀਤੇ Kangana Ranaut ਦੇ ਸਾਹਮਣੇ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਸਾਹਮਣੇ। ਦੂਸਰੇ ਪਾਸੇ ਉਹਨਾਂ ਨੇ ਕਿਹਾ, ਜਿੰਨੇ ਵੀ ਤੁਸੀਂ ਵਾਅਦੇ ਕਹਿ ਰਹੇ ਹੋ ਜਾਂ ਜਿੰਨੀਆਂ ਵੀ ਤੁਸੀਂ ਗੱਲਾਂ ਇੱਥੇ ਚੱਲਦੇ ਸੈਸ਼ਨ ਦੇ ਵਿੱਚ ਦੱਸ ਰਹੇ ਹੋ, ਉਹ ਸਾਰੀਆਂ ਖੋਖਲੀਆਂ ਨੇ। ਇਹਨਾਂ ਦੀ ਭਰਪਾਈ ਨਾ ਤੇ ਅੱਜ ਹੋਵੇਗੀ, ਨਾ ਕੱਲ੍ਹ ਹੋਵੇਗੀ, ਕਿਉਂਕਿ ਤੁਹਾਨੂੰ ਜੁਮਲੇਬਾਜ਼ੀ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਆਉਂਦਾ। It means ਕਿ ਨਵੇਂ ਬਣੇ ਸਾਂਸਦ Meet Hayer ਨੇ ਰੱਜ ਕੇ ਕਲਾਸ ਲਾਈ Kangana Ranaut ਦੀ ਅਤੇ ਐਸ ਵੈਲ ਐਜ਼ ਦੇਸ਼ ਦੇ ਤੀਜੀ ਵਾਰ ਬਣੇ ਪ੍ਰਧਾਨ ਮੰਤਰੀ ਦੀ। ਹਾਲਾਂਕਿ ਪ੍ਰਧਾਨ ਮੰਤਰੀ ਤਾਂ ਇਹ ਵੀ ਕਹਿੰਦੇ ਨੇ ਕਿ ਹੁਣ ਮੈਨੂੰ ਲਗਾਤਾਰ 2.5 ਘੰਟੇ ਪਿਛਲੇ ਦਿਨਾਂ ਦੇ ਵਿੱਚ ਬੋਲਣ ਨਹੀਂ ਦਿੱਤਾ ਗਿਆ, ਯਾਨੀ ਕਿ ਲੋਕਤੰਤਰ ਦਾ ਘਾਣ ਕੀਤਾ, ਮੇਰਾ ਗਲਾ 2.5 ਘੰਟੇ ਦਾ ਦਬਾ ਦਿੱਤਾ ਗਿਆ ਕਾਂਗਰਸ ਦੀ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਅਤੇ ਉਸ ਦੇ ਸਾਥੀਆਂ ਦੁਆਰਾ, ਕਿਉਂਕਿ ਹੁਣ ਵਿਰੋਧੀ ਧਿਰ ਜਿਹੜੀ ਹੈ ਉਹ ਬੜੀ ਮਜ਼ਬੂਤ ਹੈ, ਉਹ ਇੱਕ ਧੁਰੇ ਵਾਂਗੂ ਕੰਮ ਕਰੇਗੀ ਸੰਸਦ ਭਵਨ ਦੇ ਵਿੱਚ। ਹੁਣ ਜਿਹੜੇ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੀ ਮਨਮਰਜ਼ੀ ਨਹੀਂ ਕਰ ਸਕਦੇ। ਇਸ ਨੂੰ ਲੈ ਕੇ ਕਈ ਸਵਾਲ ਖੜ੍ਹੇ ਕੀਤੇ ਨਵੇਂ ਬਣੇ ਸਾਂਸਦ ਆਮ ਆਦਮੀ ਪਾਰਟੀ ਵੱਲੋਂ ਹਲਕਾ ਸੰਗਰੂਰ ਤੋਂ Meet Hayer ਨੇ। ਧੰਨਵਾਦ।